ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਦੇਖੋ ਬਈ ਸਾਡੇ ਹਾਲ, ਕਿਉਂਕਿ 3 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਅੱਜ ਤੀਜਾ ਦਿਨ ਹੋ ਗਿਆ, ਪਰ ਉਹੀ ਹਾਲ ਹੈਗਾ, ਵਾਰੀ ਵਾਰੀ ਆ ਜਾਂਦਾ ਹੈਗਾ। ਤੇ ਦੇਖੋ ਸੜਕ ਦਾ ਹਾਲ ਤੇ ਖੇਤਾਂ ਦਾ ਹਾਲ, ਲਗਭਗ ਡੁੱਬਣ ਵਾਲੇ ਹੋਏ ਪਏ ਨੇ ਝੋਨੇ ਸਾਡੇ ਕੰਨੀ ਤਾਂ। ਦੇਖੋ ਖਾਲ 'ਚ ਕਿਵੇਂ ਪਾਣੀ ਜਾ ਰਿਹਾ, ਸਾਰੇ ਕਿਤੇ ਆਹ ਹਾਲ ਹੋਇਆ ਪਿਆ ਗਾ। ਸਾਰੇ ਲੋਕਾਂ ਦੇ ਝੋਨੇ ਵਿਚਾਰਿਆਂ ਦੇ ਡੁੱਬਣ ਵਾਲੇ ਹੋਏ ਪਏ ਨੇ, ਪਤਾ ਨਹੀਂ ਕਦੋਂ ਹਟੂਗਾ। ਦੇਖੋ ਪਾਣੀ ਕਿੰਨਾ ਖੜਕਾ ਹੋ ਰਿਹਾ ਪਾਣੀ ਦਾ, ਐ ਆ ਰਿਹਾ ਦੇਖੋ ਇੰਨਾ ਤੇਜ਼ ਪਾਣੀ ਨਿਕਲ ਕੇ ਉੱਧਰੋਂ।
ਹਾਰੇ ਬਾਈ ਮੀਨੂ ਨਾ ਅੰਦਰ ਮੈਂ ਤੇ ਪਹਿਲਾਂ ਹੀ ਘਰ ਚ ਆਉਂਦਾ ਖਾਤਾ ਦੇ ਨੱਬਾ ਮੈਂ ਤੇ ਪੋਚੇ ਦੇ ਕੁੱਟੂਆ ਨੱਬਾ।
ਬਾਬਾ
ਨੱਬਾ ਘਰ ਬੰਦ ਹੋਇਆ ਨਹੀਂ ਪਿਆ ਨਾ, ਬੰਦ ਹੋਇਆ ਪਿਆ ਭੂਆ ਦਾ।
ਹੂੰ।
ਇਹ ਆਰੇ ਜੀ ਬੋਨਾ ਟਿੱਕੀ ਦੀ ਯਾਰੇ ਪਾਣੀ ਪਾਣੀ ਹੋਇਆ ਪਿਆ ਉੱਥੇ। ਇੱਥੇ ਦਾ ਹੈ ਨਹੀਂ।
ਇੱਥੇ ਵੀ ਹੈਗਾ ਮਿੱਠੇ, ਇੱਥੇ ਕਿਉਂ ਨਹੀਂ ਹੈਗਾ?
ਇੱਥੇ ਨਹੀਂ ਹੈਗਾ ਪਾਣੀ ਪਾਣੀ।
ਲੈ ਦੱਸ, ਬਾਹਰ ਆਪਾਂ ਨਿਕਲੇ ਨਹੀਂ ਹੈਗੇ ਤਾਂ ਨਹੀਂ ਆਪਾਂ ਨੂੰ ਪਤਾ ਲੱਗਦਾ ਤੁਹਾਨੂੰ।
ਪਤਾ ਨਾ ਨਾ ਕਰ।
ਹੋਰ ਹੁਣ ਆਪਾਂ ਕਿਹੜਾ ਬਾਹਰ ਨਿਕਲੇ ਆ?
ਉਹ ਤਾਂ ਬਾਹਰ ਨਿਕਲ।
ਹੋਰ ਸਾਰੇ ਖੇਤਾਂ 'ਚ ਤਾਂ ਪਾਣੀ ਪਾਣੀ ਹੋਇਆ ਪਿਆ।
ਮੰਮਾ, ਮੈਂ ਬਾਬੇ ਜੀ ਨਹੀਂ ਅੱਜ ਜਾਏ ਦੇ, ਮੀਂਹ ਪੈਣਾ ਪੈਂਦਾ।
ਹੋਰ।
ਉਹਦੇ ਮੱਥਾ ਦੇ ਉੱਤੇ ਦੇਖਿਆ ਨਹੀਂ।
ਹੂੰ।
ਉੱਥੇ ਉੱਥੇ ਮੇਰੇ ਨਾਲ ਲੱਗਿਆ ਹੁੰਦਾ।
ਹੂੰ।
ਉੱਥੇ ਹੀ ਪਾਣੀ ਪਾਣੀ।
ਫਿਰ ਆਪਾਂ ਜਾਏ ਹੋਣੇ ਹੁਣ।
ਨਾ।
ਕਿਉਂ?
ਮੀਂਹ ਪਾਣਾ ਪੈਂਦਾ।
ਹਟੂਗਾ ਕਿ ਨਹੀਂ ਹਟਦਾ ਆਥਣ ਨੂੰ?
ਨਹੀਂ ਹਟੇਗਾ ਨਹੀਂ।
ਹਟਦਾ ਨਹੀਂ? ਤੂੰ ਤਾਂ ਕਹਿੰਦਾ ਸੀ ਆਥਣ ਨੂੰ ਹਟ ਜੂਗਾ।
ਮੈਨੂੰ ਕੰਨ ਨੂੰ ਹੱਥ ਜੂਗਾ।
ਕੱਲ ਨੂੰ ਹਟੂਗਾ।
ਹਮ ਗਾਇਸ।
ਹੂੰ।
ਇਹ ਹੋ ਕੀ ਜਾ, ਇਹ ਹੋ ਕੀ ਜਾ।
ਫੇਰ ਉਨਾ ਹੀ ਆ ਗਿਆ ਬਈ। ਐਵੇਂ ਸੀਗਾ ਵੀ ਚੱਲ ਹਟ ਜੂਗਾ ਹਟ ਜੂਗਾ, ਪਰ ਕਿੱਥੇ ਹਨਾ, ਫੇਰ ਉਨਾ ਹੀ ਜ਼ਿਆਦਾ ਪੈਣ ਲੱਗ ਗਿਆ। ਬੁਰਾ ਹਾਲ ਹੋਇਆ ਪਿਆ, ਛੱਤਾਂ ਚੋਈ ਜਾਂਦੀਆਂ ਨੇ ਸਾਡੀਆਂ ਤਾਂ ਸਾਰੀਆਂ। ਦੇਖੋ ਹਾਲ ਘਰ ਦਾ, ਆਹ ਹਾਲ ਹੋਇਆ ਪਿਆ ਏ। ਦੇਖੋ ਹੈ ਨੀ ਇੰਨੀਆਂ ਤਾਂ ਤਰੇੜਾਂ ਤਰੂੜਾਂ, ਪਤਾ ਨੀ ਕਿੱਥੋਂ ਦੀ ਪਾਣੀ ਥੱਲੇ ਜਾਈ ਜਾਂਦਾ ਗਾ।
ਸਾਰੇ ਘਰਾਂ 'ਚ ਪਈ ਜਾਂਦਾ ਹੁਣ ਕਿਹੜਾ ਹੈ।
ਇੱਥੇ ਹੈ ਨੀ ਆ, ਉਰੇ ਤਰੇੜਾਂ ਜਿਹੀਆਂ ਵੱਡੀਆਂ ਲੱਗਦੀਆਂ, ਇੱਥੇ ਕੁਛ ਹੈ ਨੀ ਉੱਥੇ।
ਇਧਰ ਉੱਚਾ ਨਾ ਪਾਣੀ ਘੱਟ ਖੜਦਾ, ਨਹੀਂ ਜਾਈ ਜਾਂਦਾ।
ਓਏ ਆ ਜਾ, ਡਿੱਗ ਜਾਏਗਾ ਇੱਥੇ ਮਿੱਠੂ, ਜਲਬ ਲੱਗੀ ਪਈ ਆ।
ਨਹੀਂ ਡਿੱਗਦਾ।
ਇੱਥੇ ਤਾਂ ਹੈ ਨਹੀਂ ਐਡਾ ਚਾਹੁੰਦਾ ਤਾਂ ਹੈ ਨਹੀਂ।
ਆ ਇੱਥੇ ਵੀ ਚੋਂਦਾ ਸੀ, ਇੱਥੇ ਵੀ। ਹੋਰ ਹੋਰ ਹੁਣ ਆਹ ਦੇਖ ਲੈ, ਪਹਿਲਾਂ ਉੱਤੋਂ ਸਾਰਾ ਡਿੱਗ ਗਿਆ ਸੀ ਪਹਿਲਾਂ ਮੀਂਹ ਨਾਲ। ਆ ਚੱਲੀਏ ਥੱਲੇ, ਆਜੋ ਆਜੋ,
ਮੈਂ ਵੀ ਚਲੋ।
ਆ ਚੱਲੀਏ। ਉਹ ਤਾਂ ਹਟ ਗਿਆ ਹਨਾ ਹੁਣ ਜਮਾ ਇੱਕ ਵਾਰ ਤਾਂ।
ਜਦੋਂ ਹਟ ਗਿਆ ਕੋਲ ਜੀ ਪਾ ਕੇ ਦੇਖ ਲਾਂਗੇ ਉਹਦੇ ਨਾਲ, ਪੈਟਰੋਲ ਜੇ ਪਾ ਕੇ ਵਿੱਚ।
ਚੰਗਾ ਤਾਂ ਇਹ ਬਾਹਰ ਨਿਕਲੇ ਨੇ, 2-3 ਦਿਨ ਹੋ ਗਏ ਅੰਦਰ ਤਾੜਿਆਂ ਨੂੰ, ਹਨਾ ਗੁੱਗੂ?
ਕਿੰਨੇ ਦਿਨ ਹੋ ਗਏ ਤੈਨੂੰ ਅੰਦਰ? ਲੈ ਉਹ ਸੰਗੀ ਜਾਨਾ
ਲੈ ਵਗ ਜਾ, ਚੱਲ
ਮਜ਼ਾ ਬਾਹਰ
ਓਏ,
ਮੰਮਾ ਨੇ ਚੱਲ
ਨਿਕਲਿਆ
ਤੂੰ ਸੰਗੀ ਜਾਨਾ ਓਏ,
ਆ, ਉਦੋਂ ਮਜ਼ਾ ਬਾਹਰ ਨਿਕਲਿਆ, ਇਹਨੂੰ ਤਾਂ ਮਸਾਂ ਹਵਾ ਮਿਲੀ ਆ ਬਾਹਰਲੀ, ਹਨਾ ਗੁੱਗੂ?
ਤੂੰ ਸੰਗੀ ਜਾਨਾ,
ਇਹ
ਤੂੰ ਵਿੱਚ ਸੰਗਦਾ ਕਾਹਤੋਂ? ਤੂੰ ਮੂੰਹ ਪਰਾਂ ਨੂੰ ਕਰ ਲੈਣਾ ਮੈਨੂੰ ਦੇਖ ਕੇ,
ਹੁਣ ਤਾਂ ਕੀ ਪਤਾ ਹਟ ਹੀ ਜਾਵੇ ਰੱਬਾ
ਹੋਰ
ਤੂੰ ਮੈਨੂੰ ਦੇਖ ਕੇ ਮੂੰਹ।
ਹਟਾ ਲਾ।
ਹੁਣ ਤਾਂ ਲੱਗਦਾ ਵੀ ਹਟ ਜੂਗਾ ਹਨਾ।
ਬਾਹਲਾ ਹੱਥ
ਹੈਗਾ ਤਾਂ ਹੈਗਾ ਬੱਦਲ ਬਹੁਤ, ਪਰ ਕੀ ਪਤਾ ਹਟ ਜੇ ਹੁਣ ਤਾਂ।
72 ਘੰਟੇ ਹੋ ਗਏ ਗੁੱਗੂ ਅੰਦਰ ਫਿਰਦੇ ਨੂੰ ਕਿਹਾ ਮੈਨੂੰ।
ਹੋਰ ਹੁਣ 3 ਦਿਨ ਹੋ ਗਏ ਪੂਰੇ।
ਰੀਬਨ ਟੁੱਟ ਗਿਆ। ਉਹ ਤੇਰਾ ਤਾਂ ਰੀਬਨ ਹੀ ਨਿਕਲ ਗਿਆ ਅੱਜ ਤਾਂ।
ਹੁਣ ਤਾਂ ਸਾਫ਼ ਜਿਹਾ ਹੋ ਗਿਆ ਲੱਗਦਾ
ਐ ਨਾਲ ਦੇਖੀ ਨਾ ਐਡਾ ਵਿਚਾਰਾ
ਹੈ। ਨਹੀਂ ਫੇਰ ਵੀ ਐ ਸਾਫ਼ ਜਿਹੀ ਹਵਾ ਆਉਣ ਲੱਗ ਗਈ ਹਨਾ, ਠੰਡੀ ਠੰਡੀ ਜੀ।
ਮਸਾਂ ਸਾਹ ਇੰਨਾ ਤਾਂ ਹਟਿਆ ਹੀ ਨਹੀਂ ਫਤਿਹ, ਜਿਹੜੇ ਹਿਸਾਬ ਨਾਲ ਹੁਣ ਹਟਿਆ।
ਹੋਰ ਬਰੀਕ ਬਰੀਕ ਕਣੀਆਂ ਪਈ ਜਾ ਰਹੀਆਂ ਸੀ ਲਗਾਤਾਰ।
ਨਹੀਂ ਪੁੱਤ, ਉੱਥੇ ਨਹੀਂ ਜਾਂਦੇ ਆਪਾਂ। ਦੇਖਿਓ ਕਿੰਨੀ ਖੁਸ਼ ਆ ਉਹਨੂੰ ਦੇਖ, ਗੱਲਾਂ ਮਾਰਦੀ ਉਹਦੇ ਨਾਲ, ਦੇਖ ਤੂੰ ਸਹੀ।
ਖੋਸਾ ਉਹ ਬਾਹਰ ਨਿਕਲ ਕੇ ਖੋਸਾ ਵਿਚਾਰੀ, ਹਨਾ ਵੀ ਕਿਵੇਂ ਬਾਹਰ ਨਿਕਲ ਕੇ ਖੋਸਾ।
ਸੰਗ ਵੀ ਜਾਂਦਾ ਤੂੰ, ਸੰਗ ਵੀ ਜਾਂਦਾ ਉਹਨਾਂ ਨੂੰ, ਸ਼ਰਮਾ ਜਾਂਦਾ ਤੂੰ, ਫਿਰ ਮੂੰਹ ਪਰਾਂ ਨੂੰ ਕਰ ਲੈਣਾ। ਕਿੱਥੇ ਜਾਣਾ ਤੂੰ?
ਉੱਥੇ ਨਹੀਂ ਜਾਣਾ ਮਿੱਠੇ, ਹੁਣ ਉੱਥੇ ਆਪਾਂ ਦੇਖਣ ਗਏ ਸੀਗੇ ਵੀ ਕਿੱਥੋਂ ਕਿੱਥੋਂ ਚੋਂਦਾ ਗਾ। ਹੁਣ ਆਪਾਂ ਕੀ ਕਰਨਾ ਏ? ਚਲ ਚੱਲੀਏ ਥੱਲੇ।
ਜੰਗਲਾਤ ਵੀ ਧਰਿਆ ਹੋਇਆ ਇੱਧਰ ਹਨਾ, ਤੇੜ ਤਾਂ ਇਹ ਚ ਵੀ ਪਈ।
ਇਹ ਚ ਵੀ ਬਥੇਰੀ ਤਰੇੜ ਵੱਡੀ ਪਈ ਪਈ ਆ। ਹੋਰ ਹੁਣ ਚਲ ਕੋਈ ਨਾ, ਕੋਈ ਨਾ, ਚਲ ਚੰਗਾ, ਚੱਲਦੇ ਆਂਗੇ।
ਆਹ ਕਹਿੰਦੀ ਆ ਨਾਲ ਇੱਧਰਲਾ ਇੱਧਰ।
Okay Babbu, bye bye, bye bye.
ਮੈਨੂੰ।
ਇਹ ਨਾ ਲਾਇਓ।